ਬਹੁਤ ਸੇਵਾ ਕਰੋ ਔਰ ਤੁਸੀਂ ਬਹੁਤ ਸਿਮਰਨ ਕਰੋ, ਤੁਸੀਂ ਬਹੁਤ ਬਾਣੀ ਪੜ੍ਹੋ, ਤੁਸੀਂ ਬਹੁਤ ਭਜਨੀਕ ਹੋਵੋ, ਪਰ ਤੁਹਾਡੇ ਕੋਲ ਨਿਰਮਾਨਤਾ ਨਹੀਂ। ਇਹ ਸਭੋ ਕੁਝ ਇਸ ਤਰ੍ਹਾਂ ਹੈ, ਬੀਜ ਬੜਾ ਚੰਗਾ, ਬੜੀ ਚੰਗੀ ਕੁਆਲਿਟੀ ਦਾ ਹੈ, ਬੜੀ ਚੰਗੀ ਜਗ੍ਹਾ ਤੋਂ ਲਿਆਂਦਾ ਹੈ, ਬੜੇ ਗਰੰਟੀਦਾਰ ਲਿਆਂਦਾ ਹੈ, ਤੇ ਇਹ ਜਿਹੜਾ ਦੁੱਗਣਾ ਚੌਗਣਾ ਹੋਣ ਵਾਲਾ ਹੈ, ਮਗਰ ਉਹ ਜਿੱਥੇ ਲਿਆ ਕੇ ਬੋਇਆ ਹੈ, ਬੀਜਿਆ ਹੈ ਨਾ, ਉੱਥੇ ਅੱਗ ਹੈ, ਤੇ ਅੱਗ ਦੇ ਵਿੱਚ ਕੋਈ ਦੁਨੀਆ ਦਾ ਗਰੰਟੀਦਾਰ ਬੀਜ ਪਾ ਦਿਓ, ਜਿੰਨਾ ਮਰਜ਼ੀ ਵਧੀਆ ਪਾ ਦਿਓ, ਜਿੱਥੋਂ ਮਰਜ਼ੀ ਲਿਆ ਕੇ ਵਧੀਆ ਪਾ ਦਿਓ, ਉਹ ਕਦੇ ਉਤਪੰਨ ਨਹੀਂ ਹੋਵੇਗਾ। ਅੰਦਰ ਹੰਕਾਰ ਹੈ, ਅੰਦਰ ਦੁਰਵਿਚਾਰ ਹੈ, ਅੰਦਰ ਤ੍ਰਿਸ਼ਨਾ ਦੀ ਅੱਗ ਹੈ। ਵਾਹਿਗੁਰੂ ਵਾਹਿਗੁਰੂ ਜਪਦੇ, ਪੁੰਨ ਕਰਦੇ, ਦਾਨ ਕਰਦੇ, ਸੇਵਾ ਕਰਦੇ ਆ, ਅੰਦਰ ਹੰਕਾਰ ਨਾਲ ਭਰਿਆ ਹੈ, ਗੁਸਤਾਖੀ ਮਾਫ ਪ੍ਰਫੁੱਲਤ ਨਹੀਂ ਹੁੰਦਾ, ਇਹ ਪ੍ਰਫੁੱਲਤ ਨਹੀਂ ਹੁੰਦਾ, ਕਿਉਂਕਿ ਹੰਕਾਰ ਜਿੱਥੇ ਆ ਉੱਥੇ ਨਿਰੰਕਾਰ ਨਹੀਂ ਆਵੇਗਾ, ਜਿੱਥੇ ਹਉਮੈ ਆ ਉੱਥੇ ਨਾਮ ਨਹੀਂ ਟਿਕ ਪਾਵੇਗਾ। ਹਰ ਜੀਉ ਹੰਕਾਰ ਨਾ ਭਾਵਈ, ਵੇਦ ਕੂਕ ਸੁਨਾਵੈ। ਹਰੀ ਨੂੰ ਹੰਕਾਰ ਚੰਗਾ ਨਹੀਂ, ਰੱਬ ਨੂੰ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇੱਕ ਥਾਏ। ਵਿਰੋਧੀ ਇੱਕ ਜਗ੍ਹਾ ਤੇ ਨਹੀਂ ਰਹਿ ਸਕਦੇ, ਇੱਕ ਛੱਤ ਹੇਠ ਨਹੀਂ ਰਹਿ ਸਕਦੇ। ਅੰਦਰ ਹਉਮੈ ਆ, ਨਾਮ ਨਹੀਂ ਰਹੇਗਾ, ਤੇ ਨਾਮ ਤੋਂ ਬਗੈਰ ਬੀਜ ਉਗਵਣਾ ਹੀ ਨਹੀਂ, ਨਾਮ ਤੋਂ ਬਗੈਰ ਪੁੰਨ ਪ੍ਰਫੁੱਲਤ ਹੋਣੇ ਹੀ ਨਹੀਂ, ਦਇਆ ਪ੍ਰਫੁੱਲਤ ਹੋਣੀ ਨਹੀਂ, ਔਰ ਸ਼ਾਂਤੀ ਪ੍ਰਫੁੱਲਤ ਹੋਣੀ ਨਹੀਂ। ਇਸ ਕਰਕੇ ਆਪਣੇ ਆਪ ਵਿੱਚ ਨਿਮਰਤਾ ਲਿਆਈਏ, ਦੂਜੇ ਨੂੰ ਦਿਖਾਉਣ ਲਈ ਨਹੀਂ, ਸੱਚੀ ਮੁੱਚੀ ਰੱਬ ਨੂੰ ਪਾਉਣ ਲਈ, ਉਹਦੀ ਦਾਤ ਪਾਉਣ ਲਈ ਯਤਨਸ਼ੀਲ ਹੋਈਏ। ਸੰਖੇਪ ਕਰਾਂ, ਭਾਈ ਸਾਹਿਬ ਕਹਿੰਦੇ ਐਸੀ ਤੇਰੇ ਅੰਦਰ ਨਿਮਰਤਾ ਹੋਵੇ। ਭਾਈ ਸਾਹਿਬ ਕਹਿੰਦੇ ਜੈਸੇ ਪੰਚੋ ਅੰਗੁਰੀ ਮੈਂ ਸੂਖਮ ਕੰਗਰੀਆ ਹੈ। ਕਹਿਣ ਲੱਗੇ ਜਿਵੇਂ ਪੰਜ ਉਂਗਲੀਆਂ ਦੇ ਵਿੱਚੋਂ ਇੱਕ ਕੰਗਰੀਆ, ਉਹ ਕੀ ਹੈ, ਸਾਰੀਆਂ ਪੰਜਾਂ ਚ ਉਂਗਲਾਂ ਦੇ ਵਿੱਚੋਂ ਨਾ ਇੱਕ ਚੀਚੀ ਜਿਹੜੀ ਸਭ ਤੋਂ ਛੋਟੀ ਉਂਗਲੀ ਹੈ, ਸਭ ਤੋਂ ਛੋਟੀ। ਭਾਈ ਸਾਹਿਬ ਅੱਜ ਦਰਸਾ ਰਹੇ ਵੀ ਆਪਣੇ ਆਪ ਨੂੰ ਛੋਟਾ ਜਾਣਨਾ। ਤੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਵੀ ਬਚਨ ਕਰਦੇ, ਆਪਸ ਕੋ ਜੋ ਜਾਣੇ ਨੀਚਾ, ਨੀਵਾਂ।
ਸੋ ਗਣੀਏ ਸਭ ਤੇ ਉੱਚਾ, ਬਖਸ਼ਿਸ਼ਾਂ ਉਹ ਪਾਉਂਦਾ ਹੈ, ਦਾਤਾਂ ਉਹ ਪਾਉਂਦਾ ਹੈ। ਭਾਈ ਗੁਰਦਾਸ ਸਾਹਿਬ ਵੀ ਕਹਿੰਦੇ ਆ, ਉਹ ਪੰਜਾਂ ਉਂਗਲਾਂ ਦੇ ਵਿੱਚੋਂ ਸੂਖਸ਼ਮ ਛੋਟੀ ਜਿਹੜੀ ਚੀਚੀ ਉਂਗਲੀ ਆ, ਨਿੱਕੀ ਉਂਗਲੀ ਆ, ਕਹਿੰਦੇ ਕੰਚਨ ਖਚਿਤ ਨਗ ਸੋਭਤ ਹੈ ਵਾਹੀ ਮਹਿ। ਕੰਚਨ ਮੈਨੇ ਸੋਨਾ, ਕਹਿੰਦੇ ਸੋਨੇ ਦੀ ਛਾਪ ਬਣਾਈ, ਬੜਾ ਮਹਿੰਗੇ ਮੁੱਲ ਦਾ, ਉਹਦੇ ਚ ਨਗ ਲਾਇਆ ਗਿਆ, ਹੀਰਾ ਕੱਟ ਕੇ ਲਾਇਆ ਗਿਆ, ਮੋਤੀ ਲਾਇਆ ਗਿਆ, ਪੁਖਰਾਜ ਲਾਇਆ ਗਿਆ, ਪੰਨਾ ਲਾਇਆ ਗਿਆ, ਨੀਲਮ ਲਾਇਆ ਗਿਆ। ਕਹਿੰਦੇ ਉਹ ਮਹਿੰਗੇ ਮੁੱਲ ਦਾ ਨਗ ਲਾ ਕੇ ਤੇ ਜਦੋਂ ਪਹਿਨਣ ਦੀ ਵਾਰੀ ਆਈ, ਉਦੋਂ ਚੀਚੀ ਵਿੱਚ ਪਾਈ ਗਈ, ਚੀਚੀ ਵਿੱਚ, ਸਭ ਤੋਂ ਛੋਟੀ ਵਿੱਚ। ਇਹ ਛੋਟੇ ਹੋਣ ਦਾ, ਆਪਣੇ ਆਪ ਨੂੰ ਨਿਮਰਤਾ ਵਿੱਚ ਲਿਆਉਣ ਦਾ ਇਹ ਆ, ਤੈਨੂੰ ਇਹ ਦਾਤਾਂ ਮਿਲਣਗੀਆਂ ਜੇ ਤੂੰ ਨੀਵਾਂ ਜਾਣੇ, ਆਪਣੇ ਆਪ ਨੂੰ ਛੋਟਾ ਜਾਣੇ। ਅਸੀਂ ਤਾਂ ਗੁਰੂ ਨੂੰ ਵੀ ਵੱਡਾ ਸਮਝਦੇ ਹਾਂ ਆਪਦੇ ਆਪ ਨੂੰ। ਇਹ ਕਹਿਣ ਤੋਂ ਗੁਰੇਜ਼ ਕਰਦੇ ਹਾਂ ਕਿ ਮੇਰੀ ਅਕਲ ਛੋਟੀ, ਮੇਰੀ ਸਮਝ ਛੋਟੀ, ਮੇਰੀ ਸੂਝ ਛੋਟੀ, ਮੇਰੇ ਵਰਗਾ ਦੋ ਅੱਖਰ ਪੜ੍ਹ ਲੇ, ਦੋ ਅੱਖਰ ਸੁਣਾ ਲੇ, ਚਾਰ ਅੱਖਰ ਸੁਣ ਲਵੇ ਨਾ, ਕਹਿੰਦਾ ਨਹੀਂ, ਉਹ ਗੱਲ ਹੀ ਗੁਰੂ ਵਾਲੀ ਗਲਤ ਹੈ, ਗ੍ਰੰਥ ਵਾਲੀ ਗੱਲ ਗਲਤ ਹੋ ਸਕਦੀ, ਮੈਂ ਨਹੀਂ ਗਲਤ ਹੋ ਸਕਦਾ। ਹੱਦ ਹੋ ਗਈ। ਗੁਰੂ ਦੀ ਗੱਲ ਨੂੰ ਛਟਿਆਉਣ ਤੇ ਤੁਲ ਗਿਆ, ਆਪਣੇ ਆਪ ਨੂੰ ਛੋਟਾ ਨਹੀਂ ਗਿਣਿਆ, ਤੇ ਪੱਲੇ ਕੀ ਪੈਣਾ ਹੈ। ਇਹ ਆ ਕਿ ਮੇਰੀ ਬੁੱਧੀ ਛੋਟੀ ਆ, ਬ੍ਰਹਮ ਦੇ ਬਚਨ ਬੜੇ ਵੱਡੇ ਨੇ, ਤੇ ਮੇਰੀ ਅਕਲ ਤੋਂ, ਮੇਰੀ ਸੋਝ ਤੋਂ, ਮੇਰੀ ਸਮਝ ਤੋਂ ਪਰੇ ਦੀ ਗੱਲ ਏ ਜੋ ਇਹਦੇ ਵਿੱਚ ਪਕੜ ਚ ਨਹੀਂ ਆਈ। ਮੈਂ ਓਨੀ ਕੁ ਸੁਣਾਈ ਆ, ਓਨੀ ਕੁ ਦਰਸਾਈ ਆ, ਜਿੰਨੀ ਕੁ ਮੇਰੇ ਗੁਰੂ ਨੇ ਮੈਨੂੰ ਸਮਝਾਈ ਆ ਤੇ ਸੂਝ ਦਿੱਤੀ ਆ। ਉਦੋਂ ਪਰੇ ਬਹੁਤ ਕੁਝ ਹੈ, ਬਹੁਤ ਕੁਝ ਹੈ। ਮਨੁੱਖ ਦੀ ਹਉਮੈ ਇਹ ਗੱਲ ਕਹਿੰਦੀ ਆ ਕਿ ਨਹੀਂ, ਮੇਰੇ ਤੋਂ ਪਰੇ ਕੁਝ ਨਹੀਂ, ਮੈਂ ਸਭ ਕੁਝ ਜਾਣਦਾ ਹਾਂ, ਮੈਨੂੰ ਸਭ ਕੁਝ ਪਤਾ। ਨਹੀਂ ਗੁਰਮੁਖਾ, ਪਰਮਾਤਮਾ ਔਰ ਪਰਮਾਤਮਾ ਦੇ ਬੋਲ, ਇਲਾਹੀ ਬਾਣੀ ਔਰ ਗੁਰੂ ਸਾਹਿਬਾਨ ਦੀ ਸਰਗੁਣਤਾ ਵਿੱਚ ਕੀਤੇ ਕੌਤਕ ਭਗਤਾਂ ਦੇ, ਗੁਰੂ ਕੇ ਸਿੱਖਾਂ ਦੇ ਬਹੁਤ ਵੱਡੇ ਨੇ, ਬਹੁਤ ਵੱਡੇ ਨੇ। ਇਹ ਨਹੀਂ ਕਿ ਦੂਜਾ ਗਲਤ ਹੈ, ਨਹੀਂ ਗੁਰਮੁਖੋ, ਉਹ ਉਹਨਾਂ ਕੁ ਪੇਸ਼ ਕਰ ਰਿਹਾ ਹੈ, ਉਹਨਾਂ ਕੁ ਤੁਹਾਨੂੰ ਸੁਣਾ ਰਿਹਾ ਹੈ, ਉਹਨਾਂ ਕੁ ਖਜ਼ਾਨਾ ਵੰਡ ਰਿਹਾ ਹੈ ਜਿੰਨਾ ਕੁ ਉਹਦੇ ਕੋਲ ਹੈ। ਇਹ ਮਤ ਕਹੀਏ ਕਿ ਫਲਾਣੇ ਨੇ ਕਥਾ ਸੁਣਾਤੀ ਬਹੁਤ ਚੰਗੀ ਸੀ ਤੇ ਉਦੋਂ ਪਰੇ ਨਹੀਂ ਗੁਰਮੁਖੋ, ਉਹ ਉਹਨਾਂ ਕੀ ਤੁਸੀਂ ਉਹਨਾਂ ਕੀ ਦਾਨ ਕਰ ਸਕਦੇ ਹੋ ਜਿੰਨੀ ਕੁ ਤੁਹਾਡੇ ਵਿੱਚ ਸਮਰੱਥਾ ਹੈ।
ਓਨਾ ਕੀ ਕੋਈ ਬੋਲ ਸਕਦਾ ਹੈ ਜਿੰਨਾ ਪ੍ਰਭੂ ਬੁਲਾਉਂਦਾ ਹੈ, ਓਨਾ ਕੀ ਗਿਆਨ ਅੱਗੇ ਵੰਡ ਸਕਦਾ ਜਿੰਨਾ ਕੁ ਉਹਦੇ ਕੋਲ ਏ, ਜਿੰਨਾ ਕੁ ਪ੍ਰਭੂ ਨੇ ਉਹਨੂੰ ਬਖਸ਼ਿਆ ਹੈ। ਇਹ ਕਹਿਣ ਦੀ ਬਜਾਏ ਪ੍ਰਚਾਰਕ, ਵਿਚਾਰਕ, ਸੰਸਾਰਕ ਜੀਵ ਇਹ ਸਾਰੇ ਕਹਿੰਦੇ ਨਹੀਂ, ਇਹ ਗੱਲ ਦਾ ਅਖੀਰ ਸਿੱਟਾ ਹੀ ਇਹ ਆ। ਉੱਥੇ ਸਟੈਂਪ ਲਾ ਦਿੰਦੇ, ਫੁੱਲ ਸਟਾਪ ਲਾ ਦਿੰਦੇ। ਨਹੀਂ ਗੁਰਮੁਖੋ, ਰੱਬ ਦੀ ਗੱਲ ਮੁੱਕਦੀ ਨਹੀਂ, ਮੁੱਕਦੀ ਨਹੀਂ। ਜਿੰਨੇ ਮਰਜ਼ੀ ਜਨਮ ਲੈ ਕੇ ਆ ਜਾਈਏ, ਸਾਹਿਬ ਮੇਰਾ ਨੀਤ ਨਵਾਂ। ਜੇ ਉਹ ਨਵਾਂ ਹੈ ਤੇ ਉਹਦੀ ਵਿਚਾਰ ਵੀ ਤਾਂ ਅੱਗੇ ਹੋਣੀ ਆ ਨਾ, ਨਵੇਂ ਦੀ ਨਵੀਂ ਵਿਚਾਰ ਹੋਊ ਨਾ, ਤੇ ਪਿਛੋਕੜ ਵੀ ਨਾਲ ਤੁਰਿਆ ਆਉਣਾ। ਇਹ ਨਾ ਕਹਿ ਦੇਈਏ। ਮਹਾਰਾਜ ਕਹਿੰਦੇ ਆ ਤੂੰ ਨਿਮਰਤਾ ਵਿੱਚ ਆ, ਤੇਰੇ ਕੋਲ ਕੀਮਤੀ ਰਤਨ ਹੋਣਗੇ, ਕੀਮਤੀ ਧਾਤਾਂ ਹੋਣਗੀਆਂ, ਕੀਮਤੀ ਦਾਤਾਂ ਹੋਣਗੀਆਂ। ਜਿਵੇਂ ਉਹ ਚੀਚੀ ਉਂਗਲੀ ਦੇ ਵਿੱਚ ਔਰ ਛਾਪ ਪੈਂਦੀ, ਨਗ ਪੈਂਦੇ ਨੇ ਨਾ, ਕਹਿੰਦੇ ਤੇਰੇ ਹਿਰਦੇ ਵਿੱਚ ਉਹ ਦਾਤਾਂ ਹੋਣਗੀਆਂ ਕੀਮਤੀ ਅਮੋਲਕ ਪ੍ਰਭੂ ਦੀਆਂ। ਤੂੰ ਆਪਣੇ ਆਪ ਨੂੰ ਨਿਮਰਤਾ ਵਿੱਚ ਲਿਆ, ਬਖਸ਼ਿਸ਼ਾਂ ਨਾਲ ਭਰ ਜਾਏਗਾ, ਜਗਮਗਾਏਗਾ। ਔਰ ਭਾਈ ਸਾਹਿਬ ਕਹਿੰਦੇ ਆ, ਤੀਜਾ ਪ੍ਰਮਾਣ ਦਿੰਦੇ, ਜੈਸੇ ਨੀਚ ਜੂਨ ਗਣੀਅਤ ਅਤ ਮਾਖੀ ਕ੍ਰਿਮ। ਅਧੋਗਤੀ ਜੂਨੀਆਂ ਦੀ ਗੱਲ ਕਰਦੇ ਆ ਜੀ, ਤ੍ਰਿਗਤ ਜੂਨਾਂ ਦੀ, ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਕੀੜੇ ਮਕੌੜੇ ਨੇ। ਭਾਈ ਸਾਹਿਬ ਕਹਿੰਦੇ ਨੀਵੀਆਂ ਜੂਨਾਂ ਗਿਣੀਆਂ ਜਾਂਦੀਆਂ ਨੇ ਮੱਖੀ ਤੇ ਕਿਰਮ। ਤੇ ਕਹਿਣ ਲੱਗੇ ਔਰ ਜਿਹੜੇ ਕਿਰਮ ਤੇ ਮੱਖੀ ਆ, ਭਾਈ ਸਾਹਿਬ ਕਹਿੰਦੇ ਹੀਰ ਚੀਰ ਮਧ ਉਪਜਤ ਸੁਖ ਜਾਹੀ ਮੈਂ। ਕਹਿੰਦੇ ਦੇਖੋ ਹੀਰਾ ਔਰ ਚੀਰ ਕੱਪੜੇ ਤੇ ਸ਼ਹਿਦ ਕਿੱਥੋਂ ਪੈਦਾ ਹੁੰਦਾ ਹੈ? ਹੀਰੇ ਵੀ ਜਿਹੜੇ ਸੰਸਾਰ ਵਿੱਚੋਂ ਮੋਤੀ ਜਿਹੜਾ ਪੈਦਾ ਹੋਣਾ ਹੈ ਉਹ ਸਿੱਪੀ ਦੇ ਵਿੱਚੋਂ ਹੋਣਾ ਹੈ। ਤੇ ਸਿੱਪੀ ਨਿਗੂਣੀ ਜੀ ਹੈ, ਉਹਦਾ ਕੋਈ ਮਤਲਬ ਨਹੀਂ। ਉਹਦਾ ਓਨਾ ਚਿਰ ਹੀ ਮਤਲਬ ਏ, ਓਨਾ ਚਿਰ ਹੀ ਉਹਨੂੰ ਚੱਕਦੇ ਆ, ਸੰਭਾਲਦੇ, ਜਿੰਨਾ ਚਿਰ ਉਹਦੇ ਵਿੱਚ ਮੋਤੀ, ਤੇ ਮੋਤੀ ਕੱਢਿਆ ਵਗਾ ਕੇ ਮਾਰਦੇ, ਉਹਨੂੰ ਕੋਈ ਨਹੀਂ ਸੰਭਾਲਦਾ। ਉਹਦੀ ਸੰਭਾਲ ਮੋਤੀ ਕਰਕੇ ਆ। ਮਨੁੱਖ ਸਰੀਰ ਦੀ ਸੰਭਾਲ ਮਾਲਕ ਕਰਕੇ ਆ, ਨਾਮ ਕਰਕੇ ਆ। ਨਾਮ ਦਾ ਹੀਰਾ ਹੈ, ਨਾਮ ਦਾ ਮੋਤੀ ਹੈ, ਨਹੀਂ ਤੇ ਇਹਦੀ ਕੋਈ ਮਤਲਬ ਨਹੀਂ। ਜਿਹੋ ਜਿਹਾ ਪਸ਼ੂ ਮਰ ਗਿਆ, ਪਸ਼ੂ ਦਾ ਵੀ ਸਰੀਰ, ਇਹਦਾ ਵੀ ਸਰੀਰ ਹੈ। ਇਹਦੀ ਅਧਿਕਤਾ ਇਸੇ ਕਰਕੇ ਇਹ ਪ੍ਰਭੂ ਨਾਲ ਜੁੜਿਆ, ਪ੍ਰਭੂ ਦਾ ਗਿਆਨ ਹੈ। ਔਰ ਜਿਹੜੇ ਕਿਰਮ ਕੀੜੇ ਨੇ, ਉਹਨਾਂ ਤੋਂ ਕਪੜਾ ਤਿਆਰ ਹੁੰਦਾ ਹੈ। ਕਪੜਾ ਖਾ ਖਾ ਕੇ ਉਹ ਤਾਰਾਂ ਛੱਡਦੇ ਨੇ, ਉਹਨਾਂ ਨੂੰ ਲਪੇਟ ਕੇ ਰੇਸ਼ਮ ਆਦਿ ਦੇ ਕੀੜਿਆਂ ਦੀਆਂ ਤਾਰਾਂ, ਉਹ ਬੜੇ ਕੀਮਤੀ ਕੀੜੇ ਨੇ, ਹੈ ਤਾਂ ਅਧੋਗਤੀ ਜੂਨੀ ਹੈ, ਤੇ ਉਹਨਾਂ ਨੂੰ ਲਿਆ ਕੇ ਕੱਪੜਾ ਬਣਦਾ ਹੈ। ਮੱਖੀ ਉਹਦੇ ਤੋਂ ਫੁੱਲਾਂ ਤੇ ਬੈਠ ਬੈਠ ਕੇ ਸ਼ਹਿਦ ਇਕੱਠਾ ਕਰਦੀ ਏ, ਤੇ ਸ਼ਹਿਦ ਕਈ ਰੋਗਾਂ ਦੀ ਨਿਵਰਤੀ ਲਈ ਵਰਤਿਆ ਜਾਂਦਾ, ਬੇਅੰਤ ਦਵਾਈਆਂ ਵਿੱਚ ਪੈਂਦਾ ਹੈ, ਉਹਦਾ ਇਸਤੇਮਾਲ ਕੀਤਾ ਜਾਂਦਾ ਹੈ। ਭਾਈ ਸਾਹਿਬ ਕਹਿੰਦੇ ਨੇ ਉਹਨਾਂ ਨੂੰ ਤੂੰ ਛੋਟੀਆਂ ਜੂਨਾਂ ਕਹਿਣਾ ਹੈ, ਦੇਖ ਉਹਨਾਂ ਦੇ ਪਰਉਪਕਾਰ ਵੱਡੇ ਨੇ, ਉਹਨਾਂ ਦੇ ਵਿਚਾਰ ਵੱਡੇ ਨੇ, ਤੇ ਤੇਰਾ ਕਿਰਦਾਰ ਕੀ ਹੈ ਬਈ, ਤੇਰਾ ਵਿਚਾਰ ਕੀ ਹੈ ਕਿ ਦੂਜਾ ਕਦੋਂ ਮੇਰੇ ਡਿੱਕੇ ਆਵੇ ਤੇ ਕਦੋਂ ਉਹਦੀ ਮੈਂ ਪਲਟੀ ਲਵਾਵਾਂ, ਕਦੋਂ ਫਿਰ ਇਹਨੂੰ ਮੈਂ ਦੂਜਾ ਰਾਹ ਦਿਖਾਵਾਂ। ਕਹਿੰਦੇ ਨਹੀਂ ਸੱਜਣਾ, ਨਿਮਰਤਾ ਵਿੱਚ ਆ ਤਾਂ ਪੱਲੇ ਪੈਣਾ। ਜਿਨ੍ਹਾਂ ਨੇ ਆਪਣੇ ਆਪ ਨੂੰ ਨਿਮਰਤਾ ਵਿੱਚ ਜਾਣਿਆ ਉਹ ਸਭ ਤੋਂ ਉੱਚੇ ਹੋ ਗਏ। ਹੁਣ ਭਾਈ ਸਾਹਿਬ ਚੌਥਾ ਪ੍ਰਮਾਣ ਦਿੰਦੇ, ਤੈਸੇ ਜਿਵੇਂ ਤਿੰਨ ਪ੍ਰਮਾਣ ਦਿੱਤੇ ਉਸੇ ਤਰ੍ਹਾਂ ਕਹਿੰਦੇ ਰਵਿਦਾਸ ਨਾਮਾ ਬਿਦਰ ਕਬੀਰ ਭਏ। ਕਹਿੰਦੇ ਜਿਵੇਂ ਬਾਹਰੀ ਤੌਰ ਤੇ ਲੋਕ ਜਾਤੀ ਪ੍ਰਥਾ ਨੂੰ ਕਰ ਰਹੇ ਸਨ ਨਾ, ਇਹ ਛੋਟੇ ਘਰਾਂ ਦੇ ਵਿੱਚੋਂ ਜਨਮ ਲੈ ਕੇ ਉੱਥੇ ਪਹੁੰਚ ਗਏ ਜਿੱਥੇ ਵੱਡੇ ਵੱਡੇ ਘਰਾਣਿਆਂ ਵਾਲੇ ਨਹੀਂ ਪਹੁੰਚੇ, ਜਿੱਥੇ ਵੱਡੀਆਂ ਵੱਡੀਆਂ ਆਪਣੀਆਂ ਉੱਚ ਜਾਤੀਆਂ ਸਮਝਦੇ ਸਨ, ਉਹਨਾਂ ਨੂੰ ਵੀ ਆ ਕੇ ਇਹਨਾਂ ਦੇ ਕਦਮੀ ਲੱਗਣਾ ਪਿਆ। ਮਹਾਰਾਜ ਦੇ ਬਚਨ ਨੇ, ਪੰਜਵੇਂ ਗੁਰਦੇਵ ਬਚਨ ਕਰਦੇ ਨੇ, ਕਹਿੰਦੇ ਗੋਬਿੰਦ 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 ਸੰਗ ਨਾਮਦੇਵ ਮਨ ਲੀਨਾ ਨਾਮਾ। ਨਾਮਦੇਵ ਕਹਿੰਦੇ ਉਸ ਮਾਲਕ ਜਿਹੜਾ ਵਾਹਿਗੁਰੂ ਆ, ਗਿਆਨ ਕਰਕੇ ਜਾਣਿਆ ਜਾਂਦਾ, ਵੇਦਾਂ ਕਰਕੇ ਜਾਣਨੇ ਯੋਗ ਪ੍ਰਿਥਵੀ ਦਾ ਮਾਲਕ ਏ, ਉਹਦੇ ਸੰਗ ਉਹਦੇ ਨਾਲ ਜੁੜ ਕੇ ਨਾਮਦੇਵ ਦਾ ਮਨ ਲੀਨ ਹੋ ਗਿਆ, ਮਿਲ ਗਿਆ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ, ਮਿਲ ਗਿਆ ਨਾਮਦੇਵ ਦਾ ਮਨ। ਆੜ ਦਮ ਕੋ ਛਿਪਰੋ, ਕਹਿੰਦੇ ਪਹਿਲਾਂ ਅੱਧੀ ਕੌਡੀ ਮੁੱਲ ਨਹੀਂ ਸੀ ਪੈਂਦਾ, ਲੋਕ ਕਹਿੰਦੇ ਸੀ ਛਿੰਬਿਆਂ ਦੇ ਘਰੇ ਜਨਮਿਆ, ਛਿੰਬਿਆਂ ਦਾ ਬੱਚਾ। ਭਾਈ ਗੁਰਦਾਸ ਸਾਹਿਬ ਨੇ ਵੀ ਬਚਨ ਜਿਹੜੇ ਕਹੇ ਨੇ, ਉਹਨਾਂ ਬਾਣੀ ਤੋਂ ਪਰੇ ਨਹੀਂ ਜਾ ਕੇ ਕਿਹਾ, ਜੋ ਕੁਝ ਕਿਹਾ ਹੈ ਗੁਰੂ ਦਾ ਆਸਰਾ ਲੈ ਕੇ ਗੁਰੂ ਨਾਲ ਜੋੜਨ ਵਾਸਤੇ ਕਿਹਾ ਹੈ। ਕਹਿੰਦੇ ਜਦੋਂ ਦਾ ਮਨ ਗੁਰੂ ਨਾਲ ਲੀਨ ਹੋ ਗਿਆ ਨਾ, ਜਿਹਦਾ ਮੁੱਲ ਅੱਧੀ ਕੌਡੀ ਨਹੀਂ ਸੀ, ਕਹਿੰਦੇ ਹੋਇਓ ਲਾਖੀਣਾ, ਉਹ ਲੱਖਾਂ ਵਾਲਾ ਹੋ ਗਿਆ, ਲੱਖਾਂ ਵਾਲਾ, ਵੱਡੇ ਵੱਡੇ।